ਵਾਹਿਗੁਰੂ ਜੀ ਫਤਿਹ। ਪਾਤਸ਼ਾਹ ਆਪਣੀ ਫੌਜ ਨੂੰ ਸਾਰੀ ਨੂੰ ਪਤਾ ਹੀ ਆ, ਆਪਣੇ ਬਾਬੇ ਸਾਹਿਬ ਸਿੰਘ ਦਾ ਜੋੜ ਮੇਲਾ ਚੱਲ ਰਿਹਾ। ਅੱਜ ਪਹਿਲੀ ਲੜੀ ਦੇ ਭੋਗ ਪਏ ਨੇ ਆ। ਉਸ ਸੰਬੰਧ ਦੇ ਵਿੱਚ ਅੱਜ ਦੂਸਰੀ ਲੜੀ ਦੇ ਭੋ- ਅਖੰਡ ਪਾਠ ਆਰੰਭ ਹੋਣੇ ਆ। ਉਸ ਸੰਬੰਧ ਦੇ ਵਿੱਚ ਆਪਣੇ ਦਲ ਪੰਥ ਬਾਬਾ ਝਾੜ ਸਾਹਿਬ ਵਾਲੇ ਜੀ, ਉਹਨਾਂ ਦਾ ਦਲ ਪੰਥ ਆਪਣੇ ਨਗਰ ਦੇ ਵਿੱਚ ਵਰਤਾਰਾ ਹੋ ਗਿਆ। ਉਹਨਾਂ ਅੱਜ ਅਖੰਡ ਪਾਠ ਉੱਥੇ ਆਰੰਭ ਕਰਨੇ ਆ। ਪਾਤਸ਼ਾਹ ਸਾਰਾ ਦਲ ਪੰਥ ਚੜ੍ਹਦੀ ਕਲਾ ਨਾਲ ਆ ਗਿਆ। ਦਲ ਪੰਥ ਦਾ ਵਰਤਾਰਾ ਸਾਰੇ ਨਗਰ ਦੇ ਵਿੱਚ ਹੁਣ ਪ੍ਰਤਿਮਾ ਲਿਆਵਾਂਗੇ ਨਗਰ ਦੀ, ਨਗਰ ਦੀ ਪ੍ਰਤਿਮਾ ਲਿਆ ਕੇ ਤੇ ਉੱਥੇ ਦਲ ਪੰਥ ਜਾ ਕੇ ਉੱਥੇ ਜੋੜ ਮੇਲੇ ਦੇ ਉੱਥੇ ਆਪਦੀ ਹਾਜ਼ਰੀ ਭਰੇਗਾ। ਤਾਂ ਪੰਜ ਛੇ ਦਿਨ ਆਪਣੇ ਕੋਲ ਅਠਾਰਾਂ ਜੁਲਾਈ ਤੱਕ ਆਪਣੇ ਕੋਲ ਅਠਾਰਾਂ ਜੁਲਾਈ ਨੂੰ ਮਹੱਲਾ ਕੱਢਿਆ ਜਾਵੇਗਾ। ਤੇ ਬੇਨਤੀ ਆ ਸਾਰੀ ਫੌਜ ਨੂੰ, ਆਪਣੀ ਜਿਹੜੀ ਸੇਵਾਦਾਰ ਹੈ, ਤੇ ਜ਼ਰੂਰ ਬਾਬੇ ਦੇ ਹਾਜ਼ਰੀ ਸਾਰੀ ਫੌਜ ਕਰਕੇ ਖੁਸ਼ੀਆਂ ਨੂੰ ਵਧਾਈਏ ਮਹਾਰਾਜ, ਮਹਾਰਾਜ ਨੂੰ ਵਧਾਈਏ ਮਾਲਕ ਦੇ ਬਾਬੇ ਸਾਹਿਬ ਸਭ ਭਲਾ ਕਰੇ ਮਹਾਰਾਜ, ਚੜ੍ਹਦੀ ਕਲਾ ਕਰੇ ਮਹਾਰਾਜ। ਆਪਾਂ ਹਰ ਕੀ ਦਲ ਪੰਥ ਬੜੇ ਚਿਰ ਪਿੱਛੋਂ ਆਇਆ, ਆਪਾਂ ਖੁਸ਼ੀਆਂ ਲੈਣੀਆਂ ਦਲ ਪੰਥ ਦੀਆਂ। ਸਾਰੇ ਸੇਵਾਦਾਰਾਂ ਨੂੰ ਬੇਨਤੀ, ਆਪਾਂ ਤਗੜੇ ਹੋ ਕੇ ਦਲ ਪੰਥ ਦੀ ਸੇਵਾ ਕਰਨੀ ਆ। ਬਾਬੇ ਵੀਰ ਸੋ ਦਾ ਬੜੇ ਚਿਰ ਪਿੱਛੋਂ, ਕਿਤੇ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ, ਉਦੋਂ ਬਾਬੇ ਸ਼ਿੰਗਾਰਾ ਸਿੰਘ ਦਲ ਲੈ ਕੇ ਆਇਆ ਸੀ ਤੇ ਐਤਕੀ ਬੜੇ ਚਿਰ ਪਿੱਛੋਂ ਆਪਣੇ ਵਰਤਾਰਾ ਹੋ ਰਿਹਾ। ਤੇ ਆਪਣੀ ਫੌਜ ਨੂੰ ਬੇਨਤੀ ਆ ਸਾਰੀ ਨੂੰ ਚੜ੍ਹਦੀ ਕਲਾ ਕਰੇ ਮਹਾਰਾਜ, ਬਾਬਾ ਵੀਰ ਸਿੰਘ, ਬਾਬਾ ਸਾਹਿਬ ਸੋ ਭਲਾ ਕਰੇ ਫੌਜ ਦਾ। ਤੇ ਹੁਣ ਆਪਾਂ ਕਰਮਾ ਲਿਆ ਕੇ ਨਗਰ ਦੀਆਂ ਤੇ ਫਿਰ ਉੱਥੇ ਦਲ ਪੰਥ ਆਪਣਾ ਜਾਵੇਗਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਾ।
ਮੇਰੀ ਹਿੱਕ ਤੇ ਦਿੱਲੀਏ ਨੀ, ਬਾਈ ਜੀ। ਨੀ ਤੂੰ ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ ਕਾਲਜੇ ਤੇ ਮੈਂ ਤਾਂ ਦਿਲ ਦੇ ਵਰਕੇ ਫੋਲਾਂ। ਧਰਤੀ ਪੰਜਾਬ ਦੀ ਏ ਬੋਲਦੀ ਪਰ ਪਰ ਦੇ ਹੱਟ ਕੋਰੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੀ ਪੱਤ ਦੀ ਰਾਖੀ ਨੀ ਮੇਰੇ ਕੁੱਖ ਦੇ ਛਾਇਆ ਕੀਤੀ, ਅੱਜ ਕੱਢ ਕੇ ਮਤਲਬ ਨੂੰ ਨੀ ਤੂੰ ਧਾਰ ਲਈ ਬਦਨੀਤੀ। ਸਾਡੇ ਦਿਨ ਜੋ ਖੁਸ਼ੀਆਂ ਦੇ ਨੀ ਤੂੰ ਗਮੀਆਂ ਦੇ ਵਿੱਚ ਰੋਲੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਹਾਕਮ ਨੇ ਮਾਤਾ ਵੀਰ ਮਨੂ ਨੂੰ ਪਾਉਂਦੇ, ਕਰ ਪੈਰ ਗੋਲੀਆਂ ਦੇ ਫਿਰਦੇ ਥਾਂ ਥਾਂ ਮੌਤ ਨਚਾਉਂਦੇ। ਸਿੰਘਾਂ ਨਰਦੋਸ਼ਾਂ ਦੇ, ਸਿੰਘਾਂ ਨਿਰਦੋਸ਼ਾਂ ਦੇ ਨਿੰਬੂਆਂ ਵਾਂਗਰ ਖੂਨ ਨਿਚੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਅੱਜ ਖੂਨ ਦੀਆਂ ਨਦੀਆਂ ਨੀ ਤੂੰ ਪਾਣੀ ਵਾਂਗ ਵਹਾਈਆਂ, ਪੁੱਤਰਾਂ ਨੂੰ ਪਾਲਦੀਆਂ ਰੋਂਦੀਆਂ ਜਾਨ ਤੇਰੀ ਨੂੰ ਮਾਈਆਂ। ਖਿੜੀਆਂ ਕਲੀਆਂ ਦੇ ਬੇ ਦਰਦੀ ਨਾਲ ਨੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਵਰਗੇ ਗੱਭਰੂ ਤੇ ਆਪਣੇ ਗੋਲੀਆਂ ਦੇ ਨਾਲ ਪੁੰਨੇ, ਵਸਦੇ ਕਈ ਮਾਪਿਆਂ ਦੇ ਨੀ ਤੂੰ ਵੇੜੇ ਕਰਤੇ ਸੁੰਨੇ। ਕਰਜ਼ਾ ਜਰਵਾਣਿਆਂ ਦਾ, ਕਰਜ਼ਾ ਜਰਵਾਣਿਆਂ ਦਾ ਖਾਲਸਾ ਸਣੇ ਆ ਗਈ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਧਰਤ ਪੰਜਾਬ ਦੀ ਏ ਤੂੰ ਸ਼ਮਸ਼ਾਨ ਦੇ ਘਾਟ ਬਣਾਈ, ਮਾਵਾਂ ਦੇ ਪੁੱਤਰਾਂ ਨੂੰ ਜਾਵੇਂ ਮਾਰ ਮਾਰ ਕੇ ਖਾਈ। ਸਭ ਹੱਦਾਂ ਟੱਪ ਗਏ ਨੇ ਪਾਪੀ ਤੇਰੇ ਜੋ ਰਮੀ ਜੋ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ।
The Punjab as a whole remains under army control. Its borders with neighboring states are closed. Armed troops and police man checkpoints on every road in. But the blocks stop people leaving as well as entering.
Punjab ਦੇ ਜੰਮਿਆਂ ਨੇ ਕਦੇ ਨਹੀਂ ਕਿਸੇ ਦੀ ਮੰਨੀ, ਜ਼ਾਲਮ ਦੀ ਧੌਣ ਸਦਾ ਲੜ ਕੇ ਵਿੱਚ ਮੈਦਾਨ ਦੇ ਬੰਨੀ। ਜਾਬਰ ਦੀ ਕੰਢੀ ਨੂੰ, ਜਾਬਰ ਦੀ ਕੰਢੀ ਨੂੰ ਖਾਲਸਾ ਮੁਰਗੇ ਵਾਂਗ ਮਰੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਛੇਤੀ ਡੁੱਬ ਜਾਵੇਂਗਾ ਤੇਰਾ ਭਰਿਆ ਪਾਪ ਦਾ ਬੇੜਾ, ਬੇਲ ਲਾ ਕੇ।
ਤੇ ਕਰ ਲੈ ਜ਼ੁਲਮ ਤੂੰ ਰਹਿੰਦਾ ਜਿਹੜਾ ਜਾ ਚਰਵਾੜਿਆਂ ਦਾ ਸੜੇ ਵਿਆਜ ਖਾਲਸਾ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਪਾਏ ਕਫਨ ਸਿਰ ਤੇ ਨੀ, ਜੋਧੇ ਉੱਠੇ ਬੰਨ ਕੇ ਟਾਣੀ। ਦਿੱਲੀ ਦੇ ਬੁੱਚੜਾਂ ਨੂੰ ਘੱਲਣਾ ਸਿੰਘਾਂ ਅਸਲ ਟਿਕਾਣੇ। ਪੈਂਦਾ ਜਰਵਾੜਿਆਂ ਦਾ। ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ ਕਾਲਜੇ ਤੇ ਮੈਂ ਤਾਂ ਦਿਲ ਦੇ ਵਰਕੇ ਫੋਲਾਂ। ਧਰਤੀ ਪੰਜਾਬ ਦੀ ਏ ਬੋਲਦੀ ਪਰ ਪਰ ਤੇ ਹੱਟ ਕੋਰੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੀ ਪੱਤ ਦੀ ਰਾਖੀ ਨੀ ਮੇਰੇ ਕੁੱਖ ਦੇ ਜਾਇਆ ਕੀਤੀ, ਅੱਜ ਕੱਢ ਕੇ ਮਤਲਬ ਨੂੰ ਨੀ ਤੂੰ ਧਾਰ ਲਈ ਬਦਲੀਤੀ। ਸਾਡੇ ਦਿਨ ਜੋ ਖੁਸ਼ੀਆਂ ਦੇ ਨੀ ਤੂੰ ਗਮੀਆਂ ਦੇ ਵਿੱਚ ਰੋਲੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਹਾਕਮ ਨੇ ਮਾਤਾ ਵੀਰ ਮਨੂ ਨੂੰ ਪਾਉਂਦੇ, ਕਰ ਫੈਰ ਗੋਲੀਆਂ ਦੇ ਫਿਰਦੇ ਥਾਂ ਥਾਂ ਮੌਤ ਨਚਾਉਂਦੇ। ਸਿੰਘਾਂ ਨਿਰਦੋਸ਼ਾਂ ਦੇ, ਸਿੰਘਾਂ ਨਿਰਦੋਸ਼ਾਂ ਦੇ ਨਿੰਬੂਆਂ ਵਾਂਗਰ ਖੂਨ ਨਿਚੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ।
ਤੇ ਗਈ ਮਾਪਿਆਂ ਦੇ ਨੀ ਤੂੰ ਵੇੜੇ ਕਰਦੇ ਸੁੰਨੇ। ਕਰਦਾ ਜਰਵਾਣਾ ਦਾ, ਕਰਦਾ ਜਰਵਾਣਾ ਦਾ ਖਾਲਸਾ ਸਣੇ ਵਿਆਹ ਗਈ ਮੋੜੇ। ਮੇਰੀ ਇੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੋਂ ਪੰਜਾਬ ਦੀ ਏ ਤੂੰ ਸ਼ਮਸ਼ਾਨ ਦੇ ਘਾਟ ਬਣਾਈ, ਮਾਵਾਂ ਦੇ ਪੁੱਤਰਾਂ ਨੂੰ ਜਾਵੇਂ ਮਾਰ ਮਾਰ ਕੇ ਖਾਈ। ਸਭ ਹੱਦਾਂ ਟੱਪ ਗਏ ਨੇ ਪਾਪੀ ਦਿਲ ਜ਼ੁਲਮੀ ਜੋ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ।
The Punjab as a whole remains under army control. Its borders with neighboring states are closed. Armed troops and police man checkpoints on every road in. But the block stopped people leaving as well as entering.
Punjab ਦੇ ਜੰਮਿਆਂ ਨੇ ਕਦੇ ਨਹੀਂ ਕਿਸੇ ਦੀ ਮੰਨੀ, ਜ਼ਾਲਮ ਦੀ ਧੌਣ ਸਦਾ ਲੜ ਕੇ ਵਿੱਚ ਮੈਦਾਨ ਦੇ ਬੰਨੀ। ਜਾਬਰ ਦੀ ਕੰਢੀ ਨੂੰ, ਜਾਬਰ ਦੀ ਕੰਢੀ ਨੂੰ ਖਾਲਸਾ ਮੁਰਗੇ ਵਾਂਗ ਮਰੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਛੇਤੀ ਡੁੱਬ ਜਾਵੇਗਾ ਤੇਰਾ ਭਰਿਆ ਪਾਪ ਦਾ ਬੇੜਾ, ਦਿਲ ਲਾ ਕੇ ਸਿੱਖੀ ਤੇ ਕਰ ਲੈ ਜ਼ੁਲਮ ਤੂੰ ਰਹਿੰਦਾ ਜਿਹੜਾ। ਜਾ ਜਰਵਾਣਾ ਦਾ ਸੜੇ ਵਿਆਜ ਖਾਲਸਾ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਆਏ ਕਫਨ ਸਿਰ ਤੇ ਨੀ ਜੋਧੇ ਉੱਠੇ ਬੰਨ ਕੇ ਟਾਣੀ, ਦਿੱਲੀ ਦੇ ਬੁੱਚੜਾਂ ਨੂੰ ਘੱਲਣਾ ਸਿੰਘਾਂ ਅਸਲ ਟਿਕਾਣੇ। ਖੰਡਾ ਜਰਵਾਣਾ ਦਾ, ਖੰਡਾ ਜਰਵਾਣਾ ਦਾ ਖਾਲਸਾ ਵਿੱਚ ਚਰਾਹੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਆਪ ਸ਼ਮਾਂ ਚ ਬਲਦੀ ਨੂੰ।
ਜੀ ਚਿੱਤੋ ਗੁਪਤੋ ਸ਼ਹੀਦੋ ਸਿੰਘੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਜੀ ਇਸ ਵੇਲੇ ਮਹਾਰਾਜ ਸਿੱਖਾਂ ਸੇਵਕਾਂ ਦੇ ਨਾਲ ਮਿਲ ਕੇ ਆਪ ਜੀ ਦਾ ਦਲ ਪੰਥ ਆਪ ਜੀ ਦੇ ਮਹਿਦੀਪੁਰ ਪਿੰਡ ਵਿਖੇ ਸੇਵਕਾਂ ਦੇ ਗ੍ਰਹਿ ਵਿਖੇ, ਕਿਹੜਾ ਸਿੰਘ ਦਾ ਨਾਮ?
ਸ਼ੇਰਾ ਸਿੰਘ।
ਸ਼ੇਰਾ ਸਿੰਘ ਮਹਾਰਾਜ, ਉਹਨਾਂ ਦੇ ਗ੍ਰਹਿ ਵਿਖੇ ਮਹਾਰਾਜ ਸਾਰੀ ਫੌਜ ਨੇ ਧੌਂਸਿਆਂ, ਨਗਾਰਿਆਂ, ਨਿਸ਼ਾਨਾਂ ਸਮੇਤ ਗੁਰੂ ਜੀ ਆਪ ਜੀ ਦੀ ਲਾਡਲੀ ਫੌਜ ਨੂੰ ਠੰਡੇ ਪਿਆਏ ਆ। ਮਹਾਰਾਜ ਜੀ ਨੇਕ ਹੀ ਪ੍ਰਕਾਰ ਦੇ ਮਹਾਰਾਜ ਪ੍ਰਸਾਦ ਛਕਾਏ ਪਾਤਸ਼ਾਹ।
ਸੇਵਕਾਂ ਦੀ ਚੜ੍ਹਦੀ ਕਲਾ ਕਰਨੀ, ਗ੍ਰਹਿ ਦਾ ਭਲਾ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਆਪਦੇ ਦਰ ਘਰ ਦੀ ਸੇਵਾ ਲੈਣੀ, ਸੇਵਾਦਾਰ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ। ਸ਼ੇਰ ਸਿੰਘ ਨੂੰ ਮਹਾਰਾਜ ਵਾਧੂ ਗੱਫੇ ਬਖਸ਼ਣੇ ਮਹਾਰਾਜ, ਦਰਗਾਹੀ ਗੱਫੇ ਬਖਸ਼ਣੇ, ਕਿਰਪਾ ਕਰਨੀ। ਗੁਰੂ ਜੀ ਆਪ ਜੀ ਦੀ ਫੌਜ ਚਾਲੇ ਮਾਰਨ ਲੱਗੀ ਆ ਮਹਿਦੀਪੁਰ ਦੇ ਮਹਾਰਾਜ। ਆਪ ਜੀ ਦੀ ਫੌਜ ਨੇ ਸਾਰਾ ਹੀ ਸਤਿਗੁਰੂ ਜੀ ਆਪ ਜੀ ਦੇ ਸੱਚੇ ਪਾਤਸ਼ਾਹ ਜੀ ਭਲਾ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਆਪਦੇ ਦਰ ਘਰ ਦੀ ਰਾਖੀਆਂ ਦੀ ਚੜ੍ਹਦੀ ਕਲਾ ਕਰਨੀ, ਨਗਰ ਦਾ ਭਲਾ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਚੜ੍ਹਦੀ ਕਲਾ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼।
ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੀ ਪੱਤ ਦੀ ਰਾਖੀ ਨੀ ਮੇਰੇ ਕੁੱਖ ਦੇ ਛਾਇਆ ਕੀਤੀ, ਅੱਜ ਕੱਢ ਕੇ ਮਤਲਬ ਨੂੰ ਨੀ ਤੂੰ ਧਾਰ ਲਈ ਬਦਨੀਤੀ। ਸਾਡੇ ਦਿਨ ਜੋ ਖੁਸ਼ੀਆਂ ਦੇ ਨੀ ਤੂੰ ਗਮੀਆਂ ਦੇ ਵਿੱਚ ਰੋਲੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਹਾਕਮ ਨੇ ਮਾਤਾ ਵੀਰ ਮਨੂ ਨੂੰ ਪਾਉਂਦੇ, ਕਰ ਫੈਰ ਗੋਲੀਆਂ ਦੇ ਫਿਰ ਤੇ ਥਾਂ ਥਾਂ ਮੌਤ ਨਚਾਉਂਦੇ। ਸਿੰਘਾਂ ਨਰ ਦਾ ਚਾਵੇ, ਸਿੰਘਾਂ ਨਰ ਦਾ ਚਾਵੇ, ਨਿੰਬੂਆਂ ਵਾਂਗਰ ਖੂਨ ਨਚੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਅੱਜ ਖੂਨ ਦੀਆਂ ਨਦੀਆਂ ਨੀ ਤੂੰ ਪਾਣੀ ਵਾਂਗ ਵਹਾਈਆਂ, ਪੁੱਤਰਾਂ ਨੂੰ ਭਾਲਦੀਆਂ ਰੋਂਦੀਆਂ ਜਾਨ ਤੇਰੀ ਨੂੰ ਮਾਈਆਂ। ਖਿੜੀਆਂ ਕਲੀਆਂ ਦੇ ਬੇ ਦਰਦ ਨਾਲ ਨੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਵਰਗੇ ਗੱਭਰੂ ਤੇ ਆਪਣੇ ਗੋਲੀਆਂ ਦੇ ਨਾਲ ਪੁੰਨੇ, ਵਸਦੇ ਕਈ ਮਾਪਿਆਂ ਦੇ ਨੀ ਤੂੰ ਵੇੜੇ ਕਰਤੇ ਸੁੰਨੇ। ਕਰਜ਼ਾ ਜਰਵਾਣਾ ਦਾ, ਕਰਜ਼ਾ ਜਰਵਾਣਾ ਦਾ ਖਾਲਸਾ ਸਣੇ ਦੇ ਆ ਗਈ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਧਰਤ ਪੰਜਾਬ ਦੀ ਏ ਤੂੰ ਸ਼ਮਸ਼ਾਨ ਦੇ ਘਾਟ ਬਣਾਈ, ਮਾਵਾਂ ਦੇ ਪੁੱਤਰਾਂ ਨੂੰ ਜਾਵੇਂ ਮਾਰ ਮਾਰ ਕੇ ਖਾਈ।
ਹੱਥਾਂ ਟੱਪ ਗਏ ਨੇ ਪਾਪੀ ਤੇਰੇ ਜ਼ੁਲਮੀ ਜੋ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਛੇਤੀ ਡੁੱਬ ਜਾਵੇਂਗਾ ਤੇਰਾ ਭਰਿਆ ਪਾਪ ਦਾ ਬੇੜਾ। ਬੇਲੀ ਲਾ ਕੇ ਸਿੱਖੀ ਤੇ ਕਰ ਲੈ ਜ਼ੁਲਮ ਤੂੰ ਰਹਿੰਦਾ ਜਿਹੜਾ। ਜਾ ਚਰਵਾੜਿਆਂ ਦਾ ਸੜੇ ਬਿਆਰ ਖਾਲਸਾ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਪਾਏ ਕੱਪਣ ਸਿਰ ਤੇ ਨੀ ਜੋਧੇ ਉੱਠੇ ਬੰਨ ਕੇ ਟਾਣੀ। ਦਿੱਲੀ ਦੇ ਬੁੱਚੜਾਂ ਨੂੰ ਘੱਲਣਾ ਸਿੰਘਾਂ ਅਸਲ ਟਿਕਾਣੀ। ਪੰਡਾ ਜਰਵਾੜਿਆਂ ਦਾ, ਖੰਡਾ ਜਰਵਾੜਿਆਂ ਦਾ ਖਾਲਸਾ ਵਿੱਚ ਚਰਾਹੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਆਪ ਸ਼ਮਾਂ ਜਾਂ ਬਲਦੀ ਨੂੰ ਰੋਕਦੇ ਨਹੀਂ ਕਦੇ ਪਰਵਾਨੇ।